ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮਾਤਾ ਚਰਨਜੀਤ ਬੁਟੀਕ ਦੇ ਵਿੱਚ। ਆਪਾਂ RK ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਆਪਣਾ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਵਾਲੀ ਵੀਡੀਓ ਹੈ ਜੀ ਆਪਣੀ, ਤੇ ਇਹ ਵੀਡੀਓ ਹਰ ਇੱਕ ਦੇ ਲਈ ਆ, ਭਾਵੇਂ ਉਹ ਕੱਪੜੇ ਸਿਲਾਈ ਕਰਦੇ ਆ ਤੇ ਭਾਵੇਂ ਉਹ ਨਹੀਂ ਕਰਦੇ। ਤੇ ਜਿੰਨਾ ਮਰਜ਼ੀ ਮਹਿੰਗਾ ਕੱਪੜਾ ਹੋਵੇ ਤੇ ਉਹ ਇਸ ਕੰਮ ਤੋਂ ਬਿਨਾਂ ਬਿਲਕੁਲ ਬੇਕਾਰ ਜਿਹਾ ਲੱਗਦਾ ਗਾ। ਜਿੰਨਾ ਮਰਜ਼ੀ ਵਧੀਆ ਉਹ ਸਿਲਾਈ ਕੀਤਾ ਹੋਵੇ, ਕੋਈ ਫਾਇਦਾ ਨਹੀਂ ਗਾ ਜੇ ਅੱਜ ਵਾਲਾ ਆਪਾਂ ਕੰਮ ਇਹ ਨਾ ਸਿੱਖਿਆ ਤਾਂ। ਤੇ ਚਲੋ ਆਪਾਂ ਇਹ ਕੰਮ ਸ਼ੁਰੂ ਕਰਦੇ ਹਾਂ ਜੀ। ਜਿਨ੍ਹਾਂ ਨੂੰ ਵੀ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਸਪੋਰਟ ਕਰੋ ਸਾਨੂੰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਜਿਹੜੇ ਸਾਡੇ ਇਸ ਚੈਨਲ 'ਤੇ ਉਹ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਚਲੋ ਆਪਾਂ ਕੰਮ ਇਹ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਾਂ ਇਹ ਸਭ ਤੋਂ ਪਹਿਲਾਂ ਇਹ ਸਲਵਾਰ ਲਈ ਆਪਾਂ, ਤੇ ਸਲਵਾਰ ਦੀ ਇਹ ਨਵੀਂ ਸਟਿਚ ਹੋਈ ਵੀ ਸਲਵਾਰ, ਤੇ ਆਪਾਂ ਇਹਦੀ ਪਹਿਲਾਂ ਆਹ ਜਿਹੜੀਆਂ ਲਾਸਟ ਵਾਲੀਆਂ ਸੀਣਾਂ ਹੁੰਦੀਆਂ ਗੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ ਗਾ। ਜਿਨ੍ਹਾਂ ਨੂੰ ਵੀ ਇਹ ਪ੍ਰੈਸ ਕਰਨ ਦਾ ਤਰੀਕਾ ਪਤਾ ਗਾ ਤੇ ਉਹ ਇਸ ਵੀਡੀਓ ਨੂੰ ਇਗਨੋਰ ਕਰ ਸਕਦੇ ਜੀ। ਇਹ ਸਿਰਫ ਉਹਨਾਂ ਲਈ ਆ ਜਿਨ੍ਹਾਂ ਨੂੰ ਇਹਦਾ ਨਹੀਂ ਪਤਾ ਹੈਗਾ ਗਾ, ਜਿਹੜੇ ਇਹ ਸਿੱਖਣਾ ਚਾਹੁੰਦੇ ਹੈਗੇ। ਕਈ ਹੁਣ ਵਿੱਚ ਕਮੈਂਟ ਕਰਨ ਲੱਗ ਜਾਂਦੇ ਵੀ ਸਾਨੂੰ ਇਹ 'ਚ ਕਿਹੜੀ ਵੱਡੀ ਗੱਲ ਸੀਗੀ ਜੀ, ਇਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਜੀ। ਪਰ ਇਹ ਸਾਰਾ ਕੁਛ ਸਾਰਿਆਂ ਨੂੰ ਨਹੀਂ ਪਤਾ ਹੁੰਦਾ। ਕਈ ਕਸਟਮਰ, ਕੋਈ ਭੈਣਾਂ ਮੇਰੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਇਹ ਸਿੱਖਣ ਦੀ ਬਹੁਤ ਲੋੜ ਹੁੰਦੀ ਹੈ। ਇਹ ਵੀਡੀਓ ਉਹਨਾਂ ਦੇ ਲਈ ਆ। ਆਪਾਂ ਪਹਿਲਾਂ ਇਹ ਅੰਦਰਲੀਆਂ ਸੀਣਾਂ ਬਾਹਰ ਕੱਢੀਆਂ, ਬਾਅਦ 'ਚ ਇਹਨੂੰ ਰੱਖਿਆ ਤਾਂ ਉਸੇ ਤਰ੍ਹਾਂ ਹੀ ਜਿਵੇਂ ਇਹ ਸਟਿਚਿੰਗ ਕੀਤੀ ਹੈ ਨਾ, ਇਹਨੂੰ ਬਰਾਬਰ ਸੀਣਾਂ ਨੂੰ ਰੱਖ ਕੇ ਇੱਕ ਦੂਜੇ ਦੇ ਉੱਤੇ ਸੀਣ ਰੱਖ ਕੇ ਬਾਅਦ 'ਚ ਇਹ ਆਪਾਂ ਜਿਹੜੀ ਲਾਸਟ ਵਾਲੀ ਸੀਣ ਆ ਇਹ ਮਾਰੀ ਹੈਗੀ, ਉਸੇ ਤਰ੍ਹਾਂ ਹੀ ਆਪਾਂ ਇਹ ਪ੍ਰੈਸ ਕਰਨਾ। ਇਹ ਸੀਣ ਦੇ ਉੱਤੇ ਸੀਣ ਆਉਣੀ ਚਾਹੀਦੀ ਹੈ ਹੇਠਲੀ ਉੱਪਰਲੀ। ਉਸੇ ਤਰ੍ਹਾਂ ਹੀ ਇਹ ਜਿਹੜੀ ਆਪਣੀ ਲਾਸਟ ਵਾਲੀ ਸੀਣ ਹੁੰਦੀ ਆ, ਇਹਨੂੰ ਚੰਗੀ ਤਰ੍ਹਾਂ ਫੜ ਕੇ ਥੋੜ੍ਹਾ ਜਿਹਾ ਆਰਾਮ ਨਾਲ ਇਹਨੂੰ ਪ੍ਰੈਸ ਕਰਨਾ। ਬਾਅਦ 'ਚ ਇਹ ਜਿਹੜਾ ਅੰਦਰਲਾ ਹਿੱਸਾ ਹੁੰਦਾ ਕੱਪੜਾ, ਇਹ ਪ੍ਰੈਸ ਕਰਨਾ। ਇਹ ਜਿਵੇਂ ਹੈਗਾ ਰਿਓਨ ਦਾ ਕੱਪੜਾ ਜੀ, ਇਹਨਾਂ ਨੂੰ ਮੀਡੀਅਮ ਜਿਹੀ ਹੀਟ 'ਤੇ ਇਹਨਾਂ ਨੂੰ ਜਿਹੜਾ ਉਹ ਪ੍ਰੈਸ ਆ ਜਿਹੜਾ ਇਹ ਕੀਤਾ ਜਾਂਦਾ ਮੀਡੀਅਮ ਜਿਹੀ ਹੀਟ 'ਤੇ, ਨਾ ਹੀ ਜ਼ਿਆਦਾ ਘੱਟ ਹੋਵੇ ਤੇ ਨਾ ਹੀ ਜ਼ਿਆਦਾ ਤੇਜ਼ ਹੋਵੇ ਪ੍ਰੈਸ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹ ਸੀਣ ਆ ਜਿਹੜੀ ਖਿੱਚ ਕੇ ਪ੍ਰੈਸ ਕੀਤੀ ਜਾਂਦੀ ਹੈ।
ਜਿਹੜੇ ਆਪਣੇ ਬਹੁਤ ਜ਼ਿਆਦਾ ਪਤਲੇ ਕੱਪੜੇ ਹੁੰਦੇ ਆ, ਜਿਵੇਂ ਔਰਗੈਂਜਾ ਹੋ ਗਿਆ ਅਤੇ ਉਸ ਤਰ੍ਹਾਂ ਦਾ ਹੋਰ ਵੀ ਜਿਹੜੇ ਬਹੁਤ ਹੀ ਪਤਲੇ, ਬਹੁਤ ਹੀ ਜ਼ਿਆਦਾ ਟਰਾਂਸਪੇਰੈਂਟ ਸੂਟ ਹੁੰਦੇ ਆ, ਉਹਨਾਂ ਨੂੰ ਬਿਲਕੁਲ ਘੱਟ ਜਿਹੀ ਹੀਟ 'ਤੇ ਹੀ ਇਹਨਾਂ ਨੂੰ ਆਪਾਂ ਪ੍ਰੈਸ ਕਰ ਸਕਦੇ ਹਾਂ। ਕੱਪੜੇ ਦੇ ਹਿਸਾਬ ਨਾਲ ਹੀਟ ਨੂੰ ਵਧਾਉਣਾ ਘਟਾਉਣਾ ਪੈਂਦਾ ਜੀ। ਇਸ ਤਰ੍ਹਾਂ ਇਹਨਾਂ ਨੂੰ ਸੀਣਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਆਪਾਂ ਬਿਠਾ ਲੈਣਾ। ਉਸੇ ਤਰ੍ਹਾਂ ਹੀ ਹੁਣ ਇਹ ਪਿਛਲਾ ਪਾਸਾ ਆ ਗਿਆ ਜੀ ਸਲਵਾਰ ਦਾ। ਬਹੁਤ ਮਿਹਨਤ ਲੱਗ ਜਾਂਦੀ ਹੈ ਜੀ ਵੀਡੀਓ ਬਣਾਉਣ 'ਤੇ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਨਵੇਂ ਆ ਸਾਡੇ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਤਾਂ ਜੋ ਹੋਰ ਵੀ ਲੋੜਵੰਦਾਂ ਦੇ ਵੀਡੀਓ ਜਿਹੜੀ ਕੰਮ ਆ ਜੇ। ਇਸ ਤਰ੍ਹਾਂ ਆਪਾਂ ਜਿਹੜੀ ਇਹ ਸਲਵਾਰ ਹੈਗੀ ਉਹ ਪ੍ਰੈਸ ਕਰ ਦਿੱਤੀ ਹੈ। ਪ੍ਰੈਸ ਤੋਂ ਬਿਨਾਂ ਹਰ ਇੱਕ ਕੱਪੜਾ ਬੇਕਾਰ ਹੈ ਜੀ। ਜਿੰਨਾ ਮਰਜ਼ੀ ਵਧੀਆ ਸਟਿਚ ਕਰ ਲਈਏ, ਜਿੰਨਾ ਮਰਜ਼ੀ ਆਪਾਂ ਮਹਿੰਗਾ ਖਰੀਦ ਲਈਏ ਸੂਟ, ਜਿਹੜਾ ਮਰਜ਼ੀ ਵਰਕ ਹੋਵੇ। ਕਈ ਵਾਰੀ ਪੇਂਟ ਵਾਲਾ ਸੂਟ ਹੁੰਦਾ ਜੀ, ਜ਼ਿਆਦਾ ਜਿਹੜਾ ਪੇਂਟ ਹੁੰਦਾ ਗਾ, ਉਹਦੇ ਨਾਲ ਪ੍ਰੈਸ ਚਿਪਕਣ ਲੱਗ। ਹਾਂਜੀ, ਨਵੇਂ ਸੂਟ 'ਤੇ ਆਪਾਂ ਨੂੰ ਪੂਰਾ ਇਹ ਸਾਰੀਆਂ ਸੀਣਾਂ ਜਿਹੜੀਆਂ ਇਹ ਦੱਬਣੀਆਂ ਪੈਂਦੀਆਂ ਪ੍ਰੈਸ ਨਾਲ ਇਸ ਤਰ੍ਹਾਂ। ਪਹਿਲੀ ਵਾਰ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਆਪਾਂ ਇਸ ਤਰ੍ਹਾਂ ਸਾਰੀਆਂ ਸੀਣਾਂ ਜਿਹੜੀਆਂ ਦੱਬ ਦਈਏ।
ਜਦੋਂ ਆਪਾਂ ਦੁਬਾਰੇ ਸੂਟ ਧੋ ਕੇ ਵਾਰ-ਵਾਰ ਪ੍ਰੈਸ ਕਰਨਾ, ਉਦੋਂ ਹੋ ਸਕਦਾ ਵੀ ਆਪਾਂ ਉੱਪਰਲਾ ਪਾਸਾ ਇਹ ਆਪਾਂ ਸਕਿੱਪ ਕਰ ਸਕਦੇ, ਆਪਾਂ ਪ੍ਰੈਸ ਤੋਂ ਬਿਨਾਂ ਰੱਖ ਸਕਦੇ ਹਾਂ। ਪਹਿਲੀ ਵਾਰ ਇਹ ਜ਼ਰੂਰੀ ਆ। ਉਸ ਤੋਂ ਬਾਅਦ ਆਪਾਂ ਦੋਨੇ ਮੂਹਰੀਆਂ ਫੜਨੀਆਂ, ਇੱਥੋਂ ਕਰੀਜ਼ ਤੋਂ ਫੜਨਾ ਵਾ ਵਲ, ਬੈਲਟ ਤੋਂ ਕਰੀਜ਼ ਦੀ ਸੇਧ ਨਾਲ ਇਹਨੂੰ ਫੜ ਕੇ ਇਸ ਤਰ੍ਹਾਂ ਆਪਾਂ ਪੋਲੀ ਜਿਹੀ ਤਹਿ ਮਾਰਨੀ ਹੈ। ਜੇ ਹੋ ਸਕੇ ਤਾਂ ਕੱਪੜਾ ਠੰਡਾ ਹੋ ਕੇ ਇਹਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਸਲਵਾਰ ਨੂੰ ਰੱਖ ਦਿਓ। ਜਦੋਂ ਵੀ ਇਹ ਠੰਡਾ ਹੋ ਜਾਊਗਾ ਕੱਪੜਾ ਉਸ ਤਰ੍ਹਾਂ, ਉਦੋਂ ਇਹ ਜਿਹੜੀ ਆਪਾਂ ਹਲਕੀ ਜਿਹੀ ਪੋਨੀ ਜਿਹੀ ਇਹ ਤਹਿ ਜਿਹੜੀ ਮਾਰ ਦੇਣੀ ਹੈ। ਹੁਣ ਉਵੇਂ ਹੀ ਆਪਾਂ ਕਮੀਜ਼ ਦਾ ਦੱਸਦੇ ਹਾਂ ਜੀ ਤੁਹਾਨੂੰ। ਪਹਿਲਾਂ ਸਾਈਡ ਵਾਲੀਆਂ ਸੀਣਾ ਕੱਢਣੀਆਂ। ਇਸ ਤਰ੍ਹਾਂ। ਜੇ ਤੁਹਾਨੂੰ ਮੇਰੇ ਇਹ ਕੰਮ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਮੇਰਾ ਕੰਮ ਇਹ ਕਿਵੇਂ ਲੱਗਿਆ। ਪਹਿਲਾਂ ਸਾਈਡਾਂ ਵਾਲੀਆਂ ਸੀਣਾ ਕੱਢਣੀਆਂ। ਇਸੇ ਤਰ੍ਹਾਂ ਹੀ ਜੈਂਟਸ ਕੁੜਤਾ ਆਪਾਂ ਜਿਹੜਾ ਉਹ ਵੀ ਇਸੇ ਤਰ੍ਹਾਂ ਹੀ ਪ੍ਰੈਸ ਕਰਦੇ ਆ। ਇਹ ਫਰਿੱਲ ਆ ਗਈ, ਪਹਿਲਾਂ ਆਪਾਂ ਇਹ ਫਰਿੱਲ ਨੂੰ ਸਿੱਧਾ ਕਰਾਂਗੇ, ਵਲ ਵਗੈਰਾ ਸਾਰੇ ਕੱਟਾਂਗੇ ਇਹਦੇ, ਫਿਰ ਸੀਨ ਤੋਂ ਪ੍ਰੈਸ ਕਰਾਂਗੇ, ਹੇਠਲੀ ਸੀਨ ਤੋਂ। ਉਹ ਤੋਂ ਬਾਅਦ ਜਿਹੜਾ ਉੱਪਰ ਨੂੰ ਕੱਪੜਾ ਰਹਿ ਗਿਆ ਇਹਨੂੰ ਪੂਰਾ ਸਿੱਧਾ ਕਰਕੇ ਹੇਠਾਂ ਉੱਪਰ ਕਿਤੇ ਵੀ ਵਲ ਨਾ ਹੋਵੇ ਕੱਪੜੇ ਦੇ ਵਿੱਚ, ਇਹਨੂੰ ਇਸ ਤਰ੍ਹਾਂ ਆਪਾਂ ਪ੍ਰੈਸ ਕਰ ਦੇਣਾ। ਇਸੇ ਤਰ੍ਹਾਂ ਹੀ ਬੈਕ ਵਾਲੇ ਪਾਸੇ ਵੀ ਆਪਾਂ ਇੱਕ ਵਾਰੀ ਪ੍ਰੈਸ ਜ਼ਰੂਰ ਮਾਰਨੀ ਹੈ ਜੀ। ਜਿਹੜੀਆਂ ਆਪਣੀਆਂ ਮੋਢੇ ਦੀਆਂ ਸੀਣਾਂ ਹੁੰਦੀਆਂ, ਕਈ ਕੁੜੀਆਂ ਇਹਨਾਂ ਨੂੰ ਸਕਿੱਪ ਕਰ ਦਿੰਦੀਆਂ ਹੈਗੀਆਂ। ਇੱਥੋਂ ਹਰੇਕ ਸੀਨ ਪ੍ਰੈਸ ਦਾ ਮਤਲਬ ਹੁੰਦਾ ਵੀ ਹਰੇਕ ਸੀਨ ਦੱਬੀ ਜਾਵੇ, ਕੋਈ ਵੀ ਸੀਨ ਉਸ ਤਰ੍ਹਾਂ ਜਿਹੀ ਨਾ ਲੱਗੇ ਵੀ ਜਿਵੇਂ ਬਸ ਹੁਣੇ ਬਸ ਸੀਨ ਮਾਰ ਕੇ ਆਪਾਂ ਐਵੇਂ ਹੀ ਪਾ ਲਿਆ ਬਿਨਾਂ ਪ੍ਰੈਸ ਤੋਂ ਕੱਪੜਾ। ਪਹਿਲਾਂ ਫਰਿੱਲ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਵਾਲੀ ਇਹ ਬਾਂਹ ਜਿਹੜੀ ਪ੍ਰੈਸ ਕੀਤੀ, ਉਸੇ ਤਰ੍ਹਾਂ ਹੀ ਆਪਾਂ ਇਹ ਦੂਜੀ ਬਾਂਹ ਪ੍ਰੈਸ ਕਰਨੀ ਹੈ ਜੀ। ਪਹਿਲਾਂ ਸੀਨ ਤੋਂ ਪ੍ਰੈਸ ਕਰਨਾ, ਉਸ ਤੋਂ ਬਾਅਦ ਉੱਪਰ ਨੂੰ ਲੈ ਕੇ ਜਾਣਾ ਇਹ ਪ੍ਰੈਸ ਕਰ ਕਰਕੇ।
ਪਹਿਲਾਂ ਆਪਾਂ ਪੁੱਠਾ ਪਾਸਾ, ਕਮੀਜ਼ ਦਾ ਬੈਕ ਵਾਲਾ ਪਾਸਾ ਜਿਹੜਾ ਉਹ ਪ੍ਰੈਸ ਕਰਦੇ ਹਾਂ। ਇਹ ਤਾਂ ਰਿਓਨ ਦਾ ਕੱਪੜਾ ਜੀ ਬਹੁਤ ਛੇਤੀ ਛੇਤੀ ਪ੍ਰੈਸ ਹੋ ਰਿਹਾ ਗਾ। ਕਈ ਵਾਰੀ ਹੁਣ ਆਪਾਂ ਠੰਡ ਵਾਲੇ ਕੱਪੜੇ ਪ੍ਰੈਸ ਕਰਨੇ ਹੁੰਦੇ ਹੈਗੇ, ਉਹਦੇ ਵਿੱਚ ਜਿਹੜੇ ਆ ਸਾਈਡ ਵਾਲੇ ਚਾਕ ਹੁੰਦੇ ਇਹਨਾਂ ਨੂੰ ਦੱਬਣਾ ਬਹੁਤ ਔਖਾ ਹੋ ਜਾਂਦਾ। ਉਦੋਂ ਨਾ ਜਿਹੜੇ ਗਰਮ ਕੱਪੜੇ ਹੁੰਦੇ ਆਪਣੇ ਠੰਡ ਵਾਲੇ, ਉਹਨਾਂ ਦੇ ਲਈ ਪ੍ਰੈਸ ਪੂਰੀ ਫੁੱਲ ਤੇ ਫੁੱਲ ਹੀਟ 'ਤੇ ਆਪਾਂ ਨੂੰ ਛੱਡਣੀ ਪੈਣੀ ਆ, ਫਿਰ ਜਾ ਕੇ ਸੀਣਾ ਜਿਹੜੀਆਂ ਦੱਬੀਆਂ ਜਾਂਦੀਆਂ। ਰਿਓਨ ਦਾ ਕੱਪੜਾ ਹੋਣ ਕਰਕੇ ਛੇਤੀ ਛੇਤੀ ਪ੍ਰੈਸ ਹੋ ਰਿਹਾ ਗਾ। ਜੇ ਨਾ ਹੋਵੇ, ਕਈ ਵਾਰੀ ਕੱਪੜੇ ਇਹੋ ਜਿਹੇ ਹੁੰਦੇ ਆ, ਤਾਂ ਇਹਨਾਂ ਨੂੰ ਇਸ ਤਰ੍ਹਾਂ ਪੁੱਠਾ ਕਰਕੇ ਵੀ ਪਹਿਲਾਂ ਇਹਨਾਂ ਨੂੰ ਦੱਬਣਾ ਪੈਂਦਾ ਗਾ ਸੀਣਾ। ਚੰਗੀ ਤਰ੍ਹਾਂ ਇਹ ਸਾਈਡ ਸਿਲਾਈ ਹੈ ਜਿਹੜੀ ਆਪਣੀ ਕੱਢੀ ਵੀ ਸੀਗੀ ਉਹ ਪਹਿਲਾਂ, ਬਾਅਦ 'ਚ ਇਹਨੂੰ ਦੱਬਣਾ ਚੰਗੀ ਤਰ੍ਹਾਂ ਪ੍ਰੈਸ ਨਾਲ। ਉਸ ਤੋਂ ਬਾਅਦ ਜਿਹੜੀ ਇਹ ਮੋਢੇ ਦੀ ਸਿਲਾਈ ਹੈ ਨਾ, ਇਹਨੂੰ ਪ੍ਰੈਸ ਨਾਲ ਪੂਰਾ ਸਿੱਧਾ ਕਰਨਾ ਇਸ ਤਰ੍ਹਾਂ। ਬਸ ਇਹ ਬੈਕ ਵਾਲਾ ਕੰਮ ਇੰਨਾ ਸੀ। ਹੁਣ ਆਪਾਂ ਫਰੰਟ ਤੇ ਆ ਜਾਂਦੇ ਹਾਂ ਜੀ। ਕਮੀਜ਼ ਦਾ ਫਰੰਟ ਵਾਲਾ ਪਾਸਾ ਜਿਹੜਾ, ਇਹ ਹਰੇਕ ਲਈ ਇੰਨਾ ਜ਼ਿਆਦਾ ਜ਼ਰੂਰੀ ਆ ਵੀ ਇਹ ਤੋਂ ਬਿਨਾਂ ਕੱਪੜਾ ਆਪਣਾ ਪਾਉਣ ਦਾ ਬਹੁਤ ਵੱਡਾ ਇਹਦਾ ਰੀਜਨ ਹੁੰਦਾ ਵੀ ਕੱਪੜਾ ਸਹੀ ਲੱਗ ਰਿਹਾ ਜਾਂ ਆਪਣੇ ਨਹੀਂ ਸਹੀ ਲੱਗ ਰਿਹਾ। ਪ੍ਰੈਸ ਦਾ ਬਹੁਤ ਵੱਡਾ ਰੋਲ ਹੁੰਦਾ ਆਪਣੇ ਕੱਪੜਿਆਂ ਦੀ ਫਿਨਿਸ਼ਿੰਗ ਦੇ ਵਿੱਚ। ਇਸ ਤਰ੍ਹਾਂ ਮੋਢੇ ਦੀਆਂ ਸੀਣਾਂ, ਪਲੇਟਾਂ ਦੀਆਂ ਸੀਣਾਂ ਜਿਹੜੀਆਂ ਹੈਗੀਆਂ ਗੀਆਂ, ਚੰਗੀ ਤਰ੍ਹਾਂ ਇਹਨਾਂ ਨੂੰ ਦੱਬਣਾ ਆਪਾਂ ਪ੍ਰੈਸ ਨਾਲ। ਇਹ ਹੋ ਗਿਆ ਜੀ ਆਪਣਾ ਪੂਰਾ ਸੂਟ ਪ੍ਰੈਸ ਹੋ ਗਿਆ।
ਹੁਣ ਇੱਕ ਗੱਲ ਹੋਰ ਹੈ ਜੀ ਤੁਹਾਨੂੰ ਜਿਹੜੀ ਮੈਂ ਦੱਸਦੀ ਆ, ਕਈ ਸੂਟਾਂ 'ਤੇ ਹੁਣ ਪੂਰੇ 'ਤੇ ਕਢਾਈ ਹੁੰਦੀ ਆ ਜਾਂ ਸਟੋਨ ਮੋਤੀ ਵਗੈਰਾ ਸੂਟ 'ਤੇ ਲੱਗੇ ਹੁੰਦੇ ਆ, ਜਾਂ ਫਿਰ ਉਹ ਪੇਂਟ ਕੀਤਾ ਹੁੰਦਾ। ਜਿਹੜਾ ਸੂਟ ਹੁਣ ਪੇਂਟ ਕੀਤਾ ਹੁੰਦਾ, ਉਹਦੇ ਲਈ ਇਹ ਜ਼ਰੂਰੀ ਹੈ ਜੀ ਵੀ ਉਹਦੇ 'ਤੇ ਇੱਕ ਕੱਪੜਾ ਰੱਖ ਕੇ ਆਪਾਂ ਉਹਨੂੰ ਪ੍ਰੈਸ ਕਰ ਸਕਦੇ ਹਾਂ, ਜਾਂ ਉਹਦਾ ਬੈਕ ਵਾਲਾ ਪਾਸਾ ਇਸ ਤਰ੍ਹਾਂ, ਜਿਵੇਂ ਇਸ ਤਰ੍ਹਾਂ ਰੱਖਿਆ ਪੂਰਾ ਕਮੀਜ਼, ਤੇ ਇਹ ਬੈਕ ਵਾਲੇ ਪਾਸੇ 'ਤੇ ਪ੍ਰੈਸ ਮਾਰਨੀ ਇਸ ਤਰ੍ਹਾਂ ਪਿਛਲੇ ਪਾਸੇ ਉਹਦੇ, ਜੇ ਉਹਦੇ ਸਿੱਧੇ ਪਾਸੇ ਪੇਂਟ ਹੈਗਾ ਤਾਂ। ਜੇ ਹੁਣ ਉਹਦੇ 'ਤੇ ਪੂਰਾ ਜਿਹੜਾ ਬਰਾਈਡਲ ਸੂਟ ਹੁੰਦੇ ਆ, ਪੂਰੀ ਜ਼ਿਆਦਾ ਬਹੁਤ ਜ਼ਿਆਦਾ ਕਢਾਈ ਹੁੰਦੀ ਹੈਗੀ ਵੀ ਉੱਪਰ ਤਾਂ ਪ੍ਰੈਸ ਧਰਨ ਨੂੰ ਕਿਤੇ ਜਗ੍ਹਾ ਹੀ ਨਹੀਂ ਹੁੰਦੀ, ਜਾਂ ਉੱਪਰ ਮੋਟੀ ਮੋਟੀ ਕਢਾਈ ਹੁੰਦੀ ਹੈ ਵੀ ਪ੍ਰੈਸ ਦਾ ਉਹਦਾ ਕੋਈ ਪਤਾ ਹੀ ਨਹੀਂ ਲੱਗਦਾ, ਕੱਪੜੇ 'ਚ ਵਲ ਪਏ ਵੇ ਹੈਗੇ, ਆਪਣਾ ਕੱਪੜਾ ਕਿਤੇ ਫੋਲਡ ਕਰਕੇ ਰੱਖਿਆ ਵਾ ਸੀ, ਉੱਤੇ ਬਹੁਤ ਜ਼ਿਆਦਾ ਵਲ ਪੈ ਗਏ, ਉਹਨੂੰ ਸਿੱਧਾ ਕਰਨਾ, ਜੇ ਹੁਣ ਆਪਾਂ ਕਢਾਈ ਦੇ ਉੱਤੋਂ ਦੀ ਸਿੱਧਾ ਕਰਾਂਗੇ ਤਾਂ ਹੋਣਾ ਨਹੀਂ ਪ੍ਰੈਸ ਦਾ। ਅਤੇ ਉਹਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਵਿਛਾ ਕੇ ਚੰਗੀ ਤਰ੍ਹਾਂ ਉਹਨੂੰ ਵੀ ਆਪਾਂ ਵਿਚਲੇ ਪਾਸਿਓਂ ਪ੍ਰੈਸ ਦਾ ਇਸ ਤਰ੍ਹਾਂ ਮਾਰ ਸਕਦੇ ਹਾਂ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ। ਅਤੇ ਜੇ ਹੋਰ ਕੁਛ ਰਹਿ ਗਿਆ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਆ ਵੀ ਪ੍ਰੈਸ ਇਸ ਤਰ੍ਹਾਂ ਨਹੀਂ ਹੁੰਦੀ ਜੀ, ਇਸ ਤਰ੍ਹਾਂ ਕਿਵੇਂ ਕਰੀਏ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਅਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ, ਅੱਗੇ ਵੀ ਕਿਸੇ ਦੇ ਕੰਮ ਆ ਜੂਗੀ। ਅਤੇ ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਵੀਡੀਓ, ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।